ਕਿੰਨਾ ਲੰਮਾ ਸਮਾਂ ਉਹਨਾਂ ਨੇ ਉਹ ਅਗਨ ਆਪਣੇ ਸੀਨੇ ਵਿੱਚ ਬਲਦੀ ਰੱਖੀ ਹੋਵੇਗੀ, ਇੱਛਾ ਸ਼ਕਤੀ ਕਿਵੇਂ ਦ੍ਰਿੜ ਸੰਕਲਪ ਇਰਾਦੇ ਨਾਲ ਮਨ ਵਿੱਚ ਰੱਖੀ ਹੋਵੇਗੀ, ਕਿਸ ਤਰੀਕੇ ਨਾਲ ਉਹਨਾਂ ਨੇ ਤਿਆਰੀ ਕੀਤੀ ਹੋਊਗੀ ਉਸ ਸਮੇਂ ਜਦੋਂ ਨਾ ਤਾਂ ਕੰਪਿਊਟਰ ਸੀ, ਨਾ ਇੰਟਰਨੈਟ, ਨਾ ਮੋਬਾਈਲ ਸੇਵਾ, ਨਾ ਜੀ ਪੀ ਐਸ, ਨਾ ਲੋਕੇਸ਼ਨ ਟਰੈਕਰ, ਨਾ ਕੈਮਰੇ, ਆਧੁਨਿਕ ਤਕਨੀਕ ਤਾਂ ਕੋਈ ਵੀ ਉਦੋਂ ਮੌਜੂਦ ਨਹੀਂ ਸੀ। ਉਸ ਜ਼ਮਾਨੇ ਵਿੱਚ ਵੀ ਉਹਨਾਂ ਨੇ ਕਿੰਨੀ ਖੋਜ ਕੀਤੀ ਹੋਵੇਗੀ, ਕਿੰਨਾ ਗੰਭੀਰਤਾ ਨਾਲ ਇਸ ਪੂਰੇ ਮਾਮਲੇ ਨੂੰ ਸਮਝਿਆ ਹੋਵੇਗਾ, ਕਿਵੇਂ ਤਿਆਰੀ ਕਰਕੇ ਇੰਗਲੈਂਡ ਪਹੁੰਚੇ ਤੇ ਉੱਥੇ ਜਾ ਕੇ ਉਸ ਕਤਲੋਗਾਰਤ ਦੇ ਜ਼ਿੰਮੇਵਾਰ ਵਿਅਕਤੀ ਨੂੰ ਸਜ਼ਾ ਦਿੱਤੀ, ਉਹਨੂੰ ਮੌਤ ਦੇ ਘਾਟ ਉਤਾਰਿਆ। ਇਹ ਆਪਣੇ ਆਪ ਵਿੱਚ ਇੱਕ ਦ੍ਰਿੜ ਸ਼ਕਤੀ ਦੀ ਬਹੁਤ ਵੱਡੀ ਮਿਸਾਲ ਸ਼ਹੀਦ ਊਧਮ ਸਿੰਘ ਹੋਰਾਂ ਨੇ ਪੇਸ਼ ਕੀਤੀ। ਉਹਨਾਂ ਦਾ ਮਕਸਦ ਹਿੰਸਾ ਕਰਨਾ ਨਹੀਂ ਸੀ, ਨਾ ਕਿਸੇ ਨੂੰ ਹਿੰਸਾ ਲਈ ਉਕਸਾਉਣਾ ਸੀ, ਨਾ ਉਹਨਾਂ ਨੇ ਹਿੰਸਾ ਦੀ ਮਿਸਾਲ ਪੇਸ਼ ਕੀਤੀ। ਉਹਨਾਂ ਦੀ ਮਿਸਾਲ ਇਸ ਗੱਲ ਦੀ ਸੀ ਕਿ ਉਹਨਾਂ ਨੇ ਆਪਣੇ ਲੋਕਾਂ ਦਾ ਦੁੱਖ, ਦਰਦ, ਪੀੜ ਮਹਿਸੂਸ ਕੀਤੀ ਅਤੇ ਉਸ ਪੀੜ ਦਾ ਬਦਲਾ ਲਿਆ, ਗੁਨਾਹਗਾਰ ਨੂੰ ਸਜ਼ਾ ਦਿੱਤੀ।